ਹਾਂਜੀ, ਜਾਣਾ ਪਿਆ, ਬਹੁਤ ਚੋਂਦਾ ਕਮਰਾ।
ਦੱਸੋ। ਅੱਛਾ ਜੀ।
ਹਾਂਜੀ, ਬੱਚਿਆਂ ਦੇ ਵੀ ਨਹੀਂ ਸੌਣ ਨੂੰ ਥਾਂ ਰਹਿ ਗਿਆ।
ਤੇ ਪਾਣੀ ਨੇ ਉਤਰਾ ਠੀਕ ਠਾਕ ਵਧੀਆ ਸੀ, ਇਹ ਹੜ੍ਹਾਂ ਦੀ ਮਾਰ ਨੇ ਅਸੀਂ ਮਾਰੇ ਗਏ ਆ, ਜੋ ਪਿਓ ਦਾਦੇ ਤੋਂ ਲਾ ਕੇ ਸ਼ੁਰੂ ਤੇ ਨਹੀਂ ਤਾਂ ਉਤਰਾ ਹੁਣ ਪਿਓ ਦਾਦੇ ਦੀ ਸਾਡੀ ਜ਼ਮੀਨ ਪੰਤਾਲੀ ਚਾਲੀ ਕਿੱਲੇ ਥਾਂ, ਪੰਜਾਹ ਕਿੱਲੇ ਥਾਂ ਹੈਗਾ ਸੀ।
ਹਾਂਜੀ। ਹਾਂਜੀ।
ਤੇ ਜੇ ਉਸ ਹਿਸਾਬ ਨਾਲ ਤੇ ਸਾਨੂੰ ਦੋ ਦੋ ਚਾਰ ਚਾਰ ਕਿੱਲੇ ਪੈਲੀ ਆਉਂਦੀ ਆ ਤੇ ਵਧੀਆ ਵਾ, ਟਾਈਮ ਪਾਸ ਵਧੀਆ, ਮਾਲਕ ਦੀ ਮਿਹਰ, ਗੁਜ਼ਾਰਾ ਚੱਲ ਸਕਦਾ ਹੈ।
ਠੀਕ ਹੈ।
ਨਹੀਂ ਨੌਬਤ ਹੀ ਨਹੀਂ ਆਉਣੀ ਤੇ ਜਿਸ ਤਰ੍ਹਾਂ ਵੀ ਇੰਨਾ ਵਾ ਵੀ ਦੋ ਦੋ ਤਿੰਨ ਤਿੰਨ ਕਿੱਲੇ ਗਾੜੀ ਸਾਨੂੰ ਵੰਡੇ ਆਉਣੀ ਭਰਾਵਾਂ ਤੌਰ ਤੇ, ਤੇ ਵਧੀਆ ਵੀ ਚੱਲ ਸਕਦਾ।
ਹਾਂਜੀ। ਹਾਂਜੀ।
ਤੇ ਉਹ ਜਿਸ ਤਰ੍ਹਾਂ ਹੁਣ ਵੀ ਗਾੜੀ ਇਹੋ ਰਹਿ ਗਿਆ, ਘਰ ਵਾਲਾ ਥਾਂ ਵਿੱਚ ਰਹਿ ਗਿਆ ਕਨਾਲ ਕਨਾਲ, ਉਹ ਜਿਵੇਂ ਸਾਰੀ ਦਰਿਆ ਦੇ ਵਿੱਚ ਚਲੇ ਗਈ ਆ, ਵੀ ਉਹਦੇ ਬਣਨ ਯੋਗ ਹੀ ਨਹੀਂ ਰਹਿ ਗਈ, ਵੀ ਜਦੋਂ ਉਹਦਾ ਗਾੜੀ ਕੋਈ ਝਾਕ ਹੀ ਨਹੀਂ ਰਹਿ ਗਈ ਕਿ ਵੀ ਆਸ ਉਮੀਦ ਨਹੀਂ ਹੈਗੀ ਵੀ ਇੱਕ ਤੇ ਹੈਗਾ ਵੀ ਆਸ ਉਮੀਦ ਸਾਡੇ ਤਾਂ ਉਹਦੇ ਬਸ ਇੱਥੋਂ ਤੱਕ ਆ, ਗਾੜੀ ਗਾਂਹ ਵਾਸਤੇ ਅਗਲੀ ਪੀੜ੍ਹੀ ਦਾ ਉਹ ਮਾਲਕ ਜੇ ਕੋਈ ਚੰਗੀ ਪੜ੍ਹਾਈ ਲਿਖਾਈ ਹੋ ਜੇ, ਕੋਈ ਬੱਚੇ ਚੰਗੇ ਥਾਂ ਮਹਾਰਾਜ ਕਰੇ ਕਿਰਪਾ ਵੀ ਪੜ੍ਹਾਈ ਲਿਖਾਈ ਕਰਕੇ ਵਧੀਆ ਕੋਈ ਜੋਬ ਮਿਲ ਜੇ ਕਰ ਜੇ ਤੇ ਫੇਰ ਗੁਜ਼ਾਰਾ ਹੋ ਸਕਦਾ, ਉੱਦਾਂ ਤੇ ਔਖਾ ਹੀ ਔਖਾ ਵਾ ਜੀ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ।